ਨਮਸਤੇ। ਅੱਜ ਆਪਾਂ ਗੱਲ ਕਰਦੇ ਹਾਂ ਜੂਨ 15 ਤੋਂ ਜੁਲਾਈ 15 ਤੱਕ ਦਾ ਰਾਸ਼ੀਫਲ। ਸਭ ਤੋਂ ਪਹਿਲਾਂ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇ, ਆਰਥਿਕ ਲਾਭ ਹੋਵੇ, ਕਿਸੇ ਖਾਸ ਕੰਮ ਤੇ ਖਰਚ ਕਰਨਾ ਪੈ ਸਕਦਾ, ਮਿੱਤਰਾਂ ਅਤੇ ਰਿਸ਼ਤੇਦਾਰਾਂ ਵੱਲੋਂ ਸੁੱਖ ਮਿਲੇਗਾ, ਸ਼ਤਰੂ ਹਾਵੀ ਰਹਿ ਸਕਦੇ, ਇਸਤਰੀ ਪੱਖੋਂ ਲਾਭ, ਸੰਤਾਨ ਪੱਖੋਂ ਸੁੱਖ ਮਿਲੇਗਾ, ਰੋਗ ਅਤੇ ਚੋਟ ਦਾ ਡਰ ਬਣਿਆ ਰਹਿ ਸਕਦਾ। ਤੁਸੀਂ ਸ਼ਨੀ ਦਾ ਦਾਨ ਕਰਦੇ ਰਹੋ। ਤੁਹਾਡੇ ਲਈ ਜੂਨ 27, 28, 29, 30 ਅਤੇ ਜੁਲਾਈ 7, 8 ਸ਼ੁਭ ਰਹੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਬਿਰਖ ਰਾਸ਼ੀ। ਬਿਰਖ ਰਾਸ਼ੀ ਵਾਲਿਆਂ ਦੀ ਸਿਹਤ ਖਰਾਬ ਰਹਿ ਸਕਦੀ ਹੈ, ਆਮਦਨ ਨਾਲੋਂ ਖਰਚ ਜ਼ਿਆਦਾ ਹੋਏਗਾ, ਪਤਨੀ ਅਤੇ ਪੁੱਤਰ ਵੱਲੋਂ ਕਸ਼ਟ ਆ ਸਕਦਾ, ਤੁਹਾਡੀਆਂ ਨਵੀਆਂ ਯੋਜਨਾਵਾਂ ਦੇ ਵਿੱਚ ਕੋਈ ਰੁਕਾਵਟ ਆ ਸਕਦੀ। ਤੁਹਾਡੇ ਲਈ ਜੂਨ 21, 22, 29, 30 ਅਤੇ ਜੁਲਾਈ 1, 9, 10, 11 ਸ਼ੁਭ ਰਹੇ। ਜੀ, ਹੁਣ ਆਪਾਂ ਗੱਲ ਕਰਦੇ ਹਾਂ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇ, ਤੁਹਾਡਾ ਕਾਰੋਬਾਰ ਵੀ ਠੀਕ ਰਹੇ, ਮਿੱਤਰਾਂ ਤੇ ਰਿਸ਼ਤਾ ਵੱਲੋਂ ਸਹਿਯੋਗ ਮਿਲੇਗਾ, ਬੰਧੂ ਸੁੱਖ, ਜਾਇਦਾਦ ਦਾ ਕੋਈ ਝਗੜਾ ਹੋ ਸਕਦਾ, ਪਤੀ ਪਤਨੀ ਦੀ ਲੜਾਈ ਹੋ ਸਕਦੀ ਆ, ਮਨ ਦੇ ਵਿੱਚ ਕੋਈ ਡਰ ਬਣਿਆ ਰਹਿ ਸਕਦਾ, ਸੰਤਾਨ ਪੱਖੋਂ ਸ਼ੁਭ। ਤੁਹਾਡੇ ਲਈ ਜੂਨ 15, 16, 23, 24 ਅਤੇ ਜੁਲਾਈ 1, 2, 12, 13 ਸ਼ੁਭ ਰਹੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇਗੀ, ਮਨ ਪ੍ਰਸੰਨ ਰਹੇਗਾ, ਕਾਰੋਬਾਰ ਵਿੱਚ ਲਾਭ, ਧਨ ਸੁੱਖ ਮਿਲੇਗਾ, ਕਿਸੇ ਜਾਇਦਾਦ ਨੂੰ ਲੈ ਕੇ ਝਗੜਾ ਹੋ ਸਕਦਾ, ਹਾਨੀ ਤੇ ਡਰ, ਬੰਧੂਆਂ ਵੱਲੋਂ ਸੁੱਖ ਮਿਲੇਗਾ, ਇਸਤਰੀ ਕਸ਼ਟ, ਪਰ ਇਸਤਰੀ ਵੱਲੋਂ ਕੋਈ ਸ਼ੁਭ ਸਮਾਚਾਰ ਮਿਲ ਸਕਦਾ, ਤੁਹਾਡੇ ਮਨ ਦੇ ਵਿੱਚ ਕੋਈ ਡਰ ਰਹਿ ਸਕਦਾ। ਤੁਹਾਡੇ ਲਈ ਜੂਨ 17, 18, 25, ਜੁਲਾਈ 4, 5, 6, 14, 15 ਸ਼ੁਭ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇਗੀ, ਪਰਿਵਾਰ ਵਿੱਚ ਕੋਈ ਝਗੜਾ ਰਹਿ ਸਕਦਾ, ਸੰਤਾਨ ਪੱਖੋਂ ਕੋਈ ਟੈਨਸ਼ਨ ਬਣੀ ਰਹਿ ਸਕਦੀ ਹੈ, ਨੇਤਰ ਰੋਗ, ਮਿੱਤਰਾਂ ਅਤੇ ਰਿਸ਼ਤੇਦਾਰਾਂ ਵੱਲੋਂ ਕੋਈ ਖੁਸ਼ੀ ਦੀ ਖਬਰ ਮਿਲ ਸਕਦੀ ਹੈ, ਕਾਰੋਬਾਰ ਵਿੱਚ ਲਾਭ ਮਿਲੇਗਾ, ਇਸਤਰੀ ਪੱਖ ਸ਼ੁਭ ਰਹੇਗਾ। ਤੁਹਾਡੇ ਲਈ ਜੂਨ 19, 20, 27, 28 ਅਤੇ ਜੁਲਾਈ 7, 8 ਸ਼ੁਭ ਰਹੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਸਰੀਰਕ ਸੁੱਖ, ਕਾਰੋਬਾਰ ਮੱਧਮ ਰਹੇਗਾ, ਕਿਸੇ ਰੋਗ ਨੂੰ ਲੈ ਕੇ ਡਰ ਬਣਿਆ ਰਹਿ ਸਕਦਾ, ਕਿਸੇ ਸੰਪਤੀ ਨੂੰ ਲੈ ਕੇ ਡਰ ਬਣਿਆ ਰਹਿ ਸਕਦਾ, ਕੋਈ ਵਿਵਾਦ ਹੋ ਸਕਦਾ, ਤੁਹਾਡੀਆਂ ਨਵੀਆਂ ਯੋਜਨਾਵਾਂ ਸਫਲ ਹੋਣਗੀਆਂ, ਇਸਤਰੀ ਕਸ਼ਟ, ਪੁੱਤਰ ਵੱਲੋਂ ਸੁੱਖ ਮਿਲੇਗਾ। ਤੁਸੀਂ ਸ਼ਨੀ ਅਤੇ ਮੰਗਲ ਦਾ ਦਾਨ ਕਰੋ। ਤੁਹਾਡੇ ਲਈ ਜੂਨ 21, 22, 29, 30 ਅਤੇ ਜੁਲਾਈ 1, 9, 10, 11 ਸ਼ੁਭ ਰਹੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇ, ਘਰੇਲੂ ਝਗੜੇ ਰਹਿ ਸਕਦੇ ਆ, ਤੁਹਾਨੂੰ ਮਿੱਤਰਾਂ ਤੇ ਰਿਸ਼ਤੇਦਾਰਾਂ ਦਾ ਸਾਥ ਮਿਲੇਗਾ, ਸੰਤਾਨ ਪੱਖੋਂ ਸੁੱਖ ਅਤੇ ਇਸਤਰੀ ਪੱਖੋਂ ਵੀ ਸੁੱਖ ਮਿਲੇਗਾ। ਤੁਹਾਡੇ ਲਈ ਜੂਨ 15, 16, 23, 24 ਅਤੇ ਜੁਲਾਈ 2, 3, 12, 13 ਸ਼ੁਭ ਰਹੇਗੇ। ਹਾਂਜੀ, ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇਗੀ, ਕੋਈ ਐਲਰਜੀ ਦੀ ਪ੍ਰੋਬਲਮ ਰਹਿ ਸਕਦੀ ਹੈ, ਤੁਹਾਡਾ ਕਿਸੇ ਧਰਮ ਕਰਮ ਦੇ ਵਿੱਚ ਮਨ ਲੱਗਿਆ ਰਹਿ ਸਕਦਾ, ਤੁਹਾਨੂੰ ਧਨ ਲਾਭ ਮਿਲੇਗਾ, ਘਰੇਲੂ ਝਗੜੇ ਖਤਮ ਹੋਣਗੇ, ਘਰੇਲੂ ਝਗੜਿਆਂ ਦਾ ਕੋਈ ਹੱਲ ਮਿਲ ਸਕਦਾ, ਤੁਹਾਨੂੰ ਸੰਪਤੀ ਲਾਭ, ਇਸਤਰੀ ਸੁੱਖ, ਪੁੱਤਰ ਸੁੱਖ, ਤੁਹਾਨੂੰ ਸੰਪਤੀ ਵੱਲੋਂ ਕੋਈ ਸ਼ੁਭ ਸਮਾਚਾਰ ਮਿਲ ਸਕਦਾ, ਇਸਤਰੀ ਪੱਖ ਤੋਂ ਕੋਈ ਸ਼ੁਭ ਸਮਾਚਾਰ ਮਿਲ ਸਕਦਾ। ਤੁਸੀਂ ਮੰਗਲ ਦਾ ਦਾਨ ਕਰੋ। ਤੁਹਾਡੇ ਲਈ ਜੂਨ 17, 18, 25, 26 ਅਤੇ ਜੁਲਾਈ 4, 5, 6, 14, 15 ਸ਼ੁਭ ਰਹੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੀ ਸਿਹਤ ਖਰਾਬ ਰਹਿ ਸਕਦੀ ਹੈ, ਖਾਸ ਕਰਕੇ ਤੁਹਾਨੂੰ ਕੋਈ ਹੱਡੀਆਂ ਦੀ ਪ੍ਰੋਬਲਮ ਹੋ ਸਕਦੀ ਹੈ। ਤੁਹਾਨੂੰ ਇਸਤਰੀ ਪੱਖੋਂ ਲਾਭ ਮਿਲੇਗਾ, ਭਰਾ ਵੱਲੋਂ ਸੁੱਖ ਮਿਲੇਗਾ, ਸੰਪਤੀ ਲਾਭ, ਸੰਤਾਨ ਸੁੱਖ ਮਿਲੇ। ਤੁਹਾਨੂੰ ਕੋਈ ਦਿਮਾਗੀ ਟੈਨਸ਼ਨ ਰਹਿ ਸਕਦੀ ਹੈ, ਪਰ ਤੁਸੀਂ ਜੋ ਵੀ ਨਵਾਂ ਕੰਮ ਕਰਨ ਲਈ ਸੋਚ ਰਹੇ ਹੋ ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਤੁਹਾਨੂੰ ਕਾਰਜ ਖੇਤਰ ਦੇ ਵਿੱਚ ਲਾਭ ਮਿਲੇਗਾ। ਤੁਹਾਡੇ ਲਈ ਜੂਨ 19, 20, 27, 28 ਅਤੇ ਜੁਲਾਈ 7, 8 ਸ਼ੁਭ ਰਹੇ। ਮਕਰ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇਗੀ, ਇਸਤਰੀ ਸੁੱਖ ਮਿਲੇਗਾ, ਮਨ ਪ੍ਰਸੰਨ ਰਹੇਗਾ। ਤੁਹਾਨੂੰ ਸੰਪਤੀ ਅਤੇ ਧਨ ਹਾਨੀ ਹੋ ਸਕਦੀ ਹੈ। ਤੁਹਾਡੇ ਮਿੱਤਰ ਅਤੇ ਰਿਸ਼ਤੇਦਾਰ ਸਹਿਯੋਗ ਕਰਨ ਦੇ ਵਿੱਚ ਕੰਜੂਸੀ ਕਰਨਗੇ, ਪਰ ਤੁਹਾਡੇ ਸ਼ਤਰੂ ਕਮਜ਼ੋਰ ਰਹਿਣਗੇ, ਕਾਰੋਬਾਰ ਤੁਹਾਡਾ ਠੀਕ ਰਹੇਗਾ। ਤੁਹਾਡੇ ਲਈ ਜੂਨ 21, 22, 29, 30 ਅਤੇ ਜੁਲਾਈ 1, 9, 10, 11 ਸ਼ੁਭ ਰਹੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਸਰੀਰਕ ਕਸ਼ਟ ਹੋ ਸਕਦਾ, ਖਾਸ ਕਰਕੇ ਹੱਡੀਆਂ ਦੀ ਪ੍ਰੋਬਲਮ ਹੋ ਸਕਦੀ ਹੈ, ਬੀਪੀ ਹਾਈ ਹੋ ਸਕਦਾ, ਪਰੰਤੂ ਮਨ ਅਸ਼ਾਂਤ ਰਹੇਗਾ, ਇਸਤਰੀ ਸੁੱਖ ਮਿਲੇਗਾ। ਤੁਹਾਨੂੰ ਭਰਾ ਵੱਲੋਂ ਕੋਈ ਲਾਭ ਮਿਲ ਸਕਦਾ, ਭਰਾ ਵੱਲੋਂ ਸੁੱਖ ਮਿਲੇਗਾ, ਪਰ ਤੁਹਾਨੂੰ ਆਪਣੀ ਸੰਤਾਨ ਦੀ ਚਿੰਤਾ ਰਹਿ ਸਕਦੀ ਹੈ। ਤੁਹਾਨੂੰ ਸੱਟ ਲੱਗਣ ਦਾ ਡਰ ਆ, ਪਰ ਤੁਸੀਂ ਸੋਚ ਸਮਝ ਕੇ ਵਹੀਕਲ ਚਲਾਉਣਾ। ਤੁਹਾਨੂੰ ਕਾਰੋਬਾਰ ਵਿੱਚ ਵੀ ਕੋਈ ਰੁਕਾਵਟ ਆ ਸਕਦੀ। ਤੁਹਾਡੇ ਲਈ ਜੂਨ 15, 16, 23, 24 ਅਤੇ ਜੁਲਾਈ 2, 3, 12, 13 ਸ਼ੁਭ ਰਹੇਗੀ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੀ ਸਿਹਤ ਖਰਾਬ ਰਹਿ ਸਕਦੀ ਹੈ, ਇਸਤਰੀ ਕਸ਼ਟ। ਤੁਸੀਂ ਸ਼ਨੀ ਅਤੇ ਮੰਗਲ ਦਾ ਦਾਨ ਕਰੋ, ਬੰਧੂ ਸੁੱਖ ਮਿਲੇ। ਜੋ ਵੀ ਤੁਹਾਡੀ ਸੰਪਤੀ ਦੇ ਵਿਵਾਦ ਹੈਗੇ ਉਹ ਸੁਲਝ ਸਕਦੇ ਆ। ਤੁਹਾਨੂੰ ਸੰਤਾਨ ਪੱਖੋਂ ਖੁਸ਼ਖਬਰੀ ਮਿਲ ਸਕਦੀ ਹੈ। ਕਾਰੋਬਾਰ ਠੀਕ ਰਹੇ, ਨਵੇਂ ਕੰਮ ਦੀ ਕੋਈ ਪਲਾਨਿੰਗ ਕਰ ਸਕਦੇ ਹੋ। ਤੁਹਾਡੇ ਲਈ ਜੂਨ 17, 18, 25, 26 ਅਤੇ ਜੁਲਾਈ 4, 5, 6, 14, 15 ਸ਼ੁਭ ਰਹੇ। ਹਾਂਜੀ, ਇਹ ਸੀਗਾ 15 ਜੂਨ ਤੋਂ 15 ਜੁਲਾਈ ਤੱਕ ਦਾ ਰਾਸ਼ੀਫਲ। ਤੁਸੀਂ RKG Astro channel ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਬੈਲ ਆਈਕਨ ਔਨ ਕਰ ਲੈਣਾ ਤਾਂ ਕਿ ਤੁਹਾਨੂੰ ਟਾਈਮ ਟਾਈਮ ਤੇ ਨੋਟੀਫਿਕੇਸ਼ਨ ਮਿਲਦੇ ਰਹਿਣ। ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।